ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਹ ਜਹ ਰਖੇ ਆਪ,
ਜਹ ਜਹ ਰਖੇ ਆਪ,
ਜਹ ਜਹ ਰਖੇ ਆਪ, ਤੈ ਜਾਏ ਖੜੋਵਣਾ। ਤਿਵੈ ਤਿਉ।
ਔਰ ਫਿਰ ਵੀ ਉਹਨਾਂ ਨਾਲ ਮੇਰਾ ਬਹੁਤ ਪਿਆਰ ਸੀ। ਉਹ ਮੇਰੇ ਨਾਲ ਟ੍ਰੇਡ ਯੂਨੀਅਨ ਵਿੱਚ ਕੰਮ ਕਰਦੇ ਰਹੇ ਐਜ਼ ਟੀਚਰ ਤੇ ਐਜ਼ ਪੈਨਸ਼ਨਰ, ਤੇ ਹਰ ਮਹੀਨੇ ਦੇ ਐਂਡ 'ਚ ਉਹਨਾਂ ਨੇ ਮੈਨੂੰ ਫੋਨ ਕਰਨਾ ਕਿ ਜਿਹੜੇ ਸਾਡੇ ਮੈਗਜ਼ੀਨ ਹੈ, ਉਹ ਪਹੁੰਚ ਗਏ ਕਿ ਨਹੀਂ ਪਹੁੰਚ ਗਏ, ਆਪ ਵੀ ਪੜ੍ਹਨੇ ਔਰ।